ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ। ਅੱਜ ਦੇ ਬਲੌਗ ਆਪਾਂ ਕਰ ਰਹੇ ਹਾਂ ਜੀ ਤਕਰੀਬਨ ਘਰ ਸਟਾਰਟ, ਕਿਉਂਕਿ ਕਾਫੀ ਦਿਨ ਹੋ ਗਏ ਸੀ ਆਪਾਂ ਘਰੇ ਹੀ ਸੀਗੇ। ਥੋੜ੍ਹਾ ਜਿਹਾ ਆਪਣਾ ਦੋ ਸਫ਼ਰ 'ਤੇ ਗਏ ਸੀ, ਆਪਾਂ ਤਕਰੀਬਨ ਵਾਪਸ ਆਉਣਾ ਪੈ ਗਿਆ, ਕਿਉਂਕਿ ਜੋ ਮੇਰੇ ਸਹੁਰਾ ਸਾਹਿਬ ਨੇ ਤਬੀਅਤ ਥੋੜ੍ਹੀ ਜਿਹੀ ਹੋ ਗਈ ਜ਼ਿਆਦਾ ਖਰਾਬ, ਉਹ ਕਰਕੇ ਨੇ ਆਪਾਂ ਨਾ ਜੀ ਹਸਪਤਾਲ ਦੇ ਵਿੱਚ ਦਾਖਲ ਨੇ, ਐਡਮਿਟ ਨੇ, ਅਤੇ ਆਪਾਂ ਨੇ ਅੱਜ ਲੈਣ ਜਾਣਾ ਉਹਨਾਂ ਨੂੰ ਪਤਾ, ਅਤੇ ਨਾਲ ਬੱਚੇ ਹੀ ਜਾਣਗੇ। ਪਹਿਲਾਂ ਆਪਾਂ ਹੋਸਪਿੱਟਲ ਜਾਣਾ, ਉਸ ਤੋਂ ਬਾਅਦ ਫਿਰ ਚੱਲਾਂਗੇ ਜੀ ਬੱਚਿਆਂ ਨੂੰ ਲੈ ਕੇ ਉਹਨਾਂ ਨਾਨਕੇ ਘਰ, ਉਹਨਾਂ ਨੂੰ ਛੱਡ ਕੇ ਆਉਣਾ, ਇੱਕ ਦੋ ਦਿਨ ਉੱਥੇ ਰਹਿਣਗੇ। ਜੇ ਆਪਾਂ ਰਿਹਾ ਟਾਈਮ ਤੇ ਆਪਾਂ ਅੱਜ ਫਿਰ ਕੋਈ ਨਾ ਕੋਈ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਫਿਲਹਾਲ ਆਪਣਾ ਬਲੌਗ ਇਸ ਤਰ੍ਹਾਂ ਦਾ ਰਹਿੰਦਾ, ਉਹ ਅੱਗੇ ਚੱਲ ਕੇ ਤੁਹਾਨੂੰ ਪਤਾ ਲੱਗੂਗਾ। ਤੇ ਫਿਲਹਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ, ਅੱਜ ਦੇ ਸਫ਼ਰ ਦੀ। ਲਓ ਜੀ, ਆਪਾਂ ਤਾਂ ਹੋ ਗਏ ਤਿਆਰ ਤੇ ਬਾਕੀ ਲੱਗੇ ਪਏ ਨੇ ਤਿਆਰ ਹੋਣ। ਦੇਖਦੇ ਹਾਂ ਕਿੰਨੀ ਕਮੀ ਰਹਿੰਦੀ ਹੈ ਤਿਆਰ ਹੋਣ 'ਚ ਉਹਨਾਂ ਦੀ। ਇਹ ਇੱਕ ਬੰਦਾ ਸਾਡਾ ਸਭ ਤੋਂ ਜ਼ਿਆਦਾ ਲੇਟ ਕਰਦਾ, ਜਿਹੜਾ ਸਭ ਤੋਂ ਢਿੱਲੜ ਵੀ ਹੈ ਤੇ ਸਭ ਤੋਂ ਵੱਧ ਲੇਟ ਕਰਨ 'ਚ ਸਭ ਤੋਂ ਵੱਡਾ ਹੱਥ ਇਸ ਬੰਦੇ ਦਾ ਹੁੰਦਾ ਹੈ, ਕਿਉਂਕਿ ਇਹ ਬਹੁਤ ਹੀ ਸਲੋ ਚੱਕਰਾਂ ਵਾਲਾ ਹੈ, ਮਸਾਂ ਤਿਆਰ ਹੁੰਦਾ ਹੈ ਨਾ। ਇਹੀ ਗੱਲ ਹੈ,
ਹੋਰ ਕੁਛ
ਹੋਰ ਕੁਛ ਕੀ, ਇਹੀ ਬਹੁਤ ਕੁਛ ਹੈ।
ਦਿਖਾਵਾਂ ਮੈਸੇਜ ਵੀ ਤਿਆਰ ਹੋ ਗਏ ਕਿ ਨਾ?
ਦੇਖਿਆ
ਮੈਂ ਤਾਂ ਤਿਆਰ ਹੋਇਆ ਫਿਰਦਾ ਸੀ।
ਕਦੋਂ ਹੋਇਆ ਤੂੰ ਤਿਆਰ? ਹਜੇ ਤੱਕ ਹੋਇਆ, ਹਜੇ ਵੀ ਨਹੀਂ ਤਿਆਰ ਹੋਇਆ ਤੂੰ ਤਾਂ।
ਹੋ ਰਿਹਾ ਨਾ।
ਹਾਂ, ਕੀ ਦਿਖਾਵੇਂਗਾ ਹੁਣ ਤੂੰ?
ਸਾਨੂੰ ਮੈਂ ਮੈਸੇਜ ਪਾਇਆ ਸੀ।
ਸਬੂਤ ਦਿਖਾਵੇਂਗਾ ਹੁਣ? ਹੈ ਕੀ?
ਹਾਂ, ਆ ਦੇਖ ਲਓ।
ਹੂੰ, ਅੱਛਾ,
ਹੈਲੋ, ਹੋ ਗਏ ਤਿਆਰ, ਠੀਕ ਹੈ। ਤੁਹਾਨੂੰ ਮੈਂ ਕਿਹਾ ਸੀ ਵੀ ਹੋ ਰਹੇ ਆ ਤਿਆਰ।
ਕੋਈ ਰਿਸਪੌਂਸ ਨਹੀਂ ਦਿੱਤਾ ਪਰ ਤੁਸੀਂ ਨੇ, ਹੈਂ?
ਹਾਂ, ਤੁਸੀਂ ਨੇ ਨਹੀਂ ਦਿੱਤਾ, ਮੈਂ ਤਾਂ ਕਰਕੇ ਤਿਆਰ ਹੋ ਗਿਆ।
ਅੱਛਾ, ਹੁਣ ਤਿਆਰ ਹੋ ਤੇ
ਮੈਂ ਤਾਂ 9 ਵਜੇ ਦਾ ਹੋਇਆ ਬੈਠੇ ਤਿਆਰ।
ਹੈ
9 ਘੰਟਾ ਹੋ ਗਿਆ ਮੈਨੂੰ ਤਿਆਰ ਹੋਏ ਨੂੰ।
ਘੰਟਾ? ਹਾਂ,
ਤੁਸੀਂ ਵੀ ਹੁਣ ਹੋਏ ਹੋ ਜ਼ਿਆਦਾ ਨਾ ਕਰੋ ਤੁਸੀਂ।
ਮੈਂ ਇਹਦਾ ਤੇ ਮੈਂ ਸੋਨੂੰ ਦੇਖ ਦੇਖ ਤਿਆਰ ਹੁੰਨਾ ਵੀ ਹਾਂ ਹੁਣ ਤਿਆਰ ਹੋ ਗਿਆ ਨਾ।
5 ਮਿੰਟ ਨਹੀਂ ਹੋਏ ਸਾਨੂੰ ਕੱਪੜੇ ਬਦਲਦੇ।
ਕੀ ਇਹਦਾ ਉੱਤਰ ਜੂਗਾ ਹਜੇ, ਇਹਦਾ ਹੋ ਜੂਗਾ ਸੈੱਟ।
ਅੱਛਾ, ਤੁਸੀਂ ਧੋਈ ਨਹੀਂ।
ਇਹ ਤਾਂ ਤੁਹਾਡੇ ਤੇ ਤੇਰੇ ਤੇ ਡਿਪੈਂਡ ਹੈ ਹੁਣ। ਵੀ ਕਿੰਨੇ ਚਿਰ
ਲੰਗੜੇ ਨੂੰ ਦਿਖਾ ਦਿਓ, ਲੰਗੜੇ ਨੂੰ।
ਕਿਉਂ ਉਹ ਤਾਂ ਲਿਖਾ ਕੇ ਆਉਂਦੇ ਉਹਨੂੰ ਵੀ ਸਾਡਾ ਬੰਦਾ ਬਿਮਾਰ ਹੋ ਗਿਆ ਹੈ।
ਲੰਗੜਾ ਹੋ ਗਿਆ, ਬਿਮਾਰ ਨਹੀਂ ਹੋਇਆ।
ਠੀਕ ਹੈ। ਸਾਡੇ ਆ ਬੰਦੇ ਯਾਰ ਲੱਗੀ ਕੱਲ ਸੱਟ, ਹੁਣ ਇਹ ਕਿਸੇ ਨੂੰ ਲਵੇ ਲੱਗਣ ਦਾ ਗੁੱਸਾ ਮੰਨ ਰਿਹਾ, ਕਹਿੰਦਾ ਮੇਰਾ ਕਿਸੇ ਨੇ ਪਤਾ ਨਹੀਂ ਲਿਆ ਹੈ।
ਵੀ ਉਹ ਗੁੱਸਾ ਮੰਨ ਰਹੇ, ਗੁੱਸਾ ਮੰਨ ਰਹੇ।
ਟਫੀ ਹੋਈ ਗੁੱਸਾ ਹੋ ਰਿਹਾ ਹੈ, ਹੈਂ? ਗੁੱਸੇ ਹੋ ਰਿਹਾ ਤੂੰ? ਇਹ ਬਹੁਤ ਗੁੱਸੇ ਹੋ ਰਿਹਾ, ਸਾਨੂੰ ਕਿਸੇ ਨੂੰ ਲਵੇ ਲੱਗਣ ਦਾ ਗੁੱਸੇ ਚ ਨਾ ਅੱਜ ਨਾ ਇਹਨੇ ਲੱਸੀ ਪੀਤੀ, ਨਾ ਇਹਨੇ ਖਾਧੀ ਰੋਟੀ ਅੱਜ। ਇਹ ਗੁੱਸਾ ਹੋ ਰਿਹਾ, ਬਹੁਤ ਹੋ ਰਿਹਾ, ਲਵੇ ਨੀ ਲੱਗਣ ਦਾ ਕਿਸੇ ਨੂੰ ਅੱਜ। ਇਹ ਲੱਤ ਤੇ ਸੱਟ ਲੱਗੀ ਦੀ ਗੱਲ ਹਨਾ। ਆ ਦੇਖ, ਹੁਣ ਵੀ ਕਹਿੰਦਾ ਪਰਾਂ ਵਗ ਜਾਓ ਸਾਨੂੰ, ਮੈਂ ਆਪੇ ਸਮਝੂਗਾ ਕਹਿੰਦਾ ਸਾਨੂੰ। ਕਿਉਂ ਬਈ ਆਈ ਆ? ਤੇ ਚੱਲ ਬਾਕੀ ਹੁਣ ਚੱਲਦੇ ਆ ਤਿਆਰ ਹੋ ਕੇ। ਹੈਂ, ਕਾਹਨੂੰ ਉਹ ਹੋਊਗਾ, ਲੱਤ ਦੁਖੂ ਇਹਦੀ। ਫੇਰ ਦੇਖਿਆ ਉਹਨੇ ਇਹਨੂੰ ਅੱਜ ਡਾਕਟਰ ਨੂੰ ਬੁਲਾਉਂਦੇ, ਇਹਨੂੰ ਕਰਾਉਂਦੇ ਸੈੱਟ ਇਹਨੂੰ ਵੀ। ਬਾਕੀਆਂ ਨੂੰ ਕਹੋ ਤਿਆਰ ਹੋ ਜਾਣਗੇ। ਪਹੁੰਚ ਗਏ ਹੋਸਪਿੱਟਲ ਵਿੱਚ, ਜਿੱਥੇ ਨੇ ਆਪਣੇ ਸਹੁਰਾ ਸਾਹਿਬ ਦਾਖਲ ਨੇ। ਹੁਣ ਆਪਾਂ ਅੰਦਰ ਚੱਲ ਕੇ ਲੈਂਦੇ ਹਾਂ ਪਤਾ ਤੇ ਉਰੇ ਛੱਡ ਕੇ ਜਾਣਾ ਇਹਨਾਂ ਨੂੰ, ਫਿਰ ਆਪਾਂ ਆਪਣੇ ਅੱਗੇ ਕੰਮ ਤੇ ਚੱਲਾਂਗੇ। ਬਾਕੀ ਬੱਚੇ ਮੇਰੇ ਨਾਲ ਜਾਣਗੇ, ਇਹਨਾਂ ਨੂੰ ਆਪਾਂ ਨਾਨਕੇ ਛੱਡਣਾ। ਫਿਲਹਾਲ ਆਪਾਂ ਪਹਿਲਾਂ ਹੁਣ ਚੱਲਦੇ ਹਾਂ ਹੋਸਪਿੱਟਲ 'ਚ, ਇੱਥੇ ਬਣਿਆ ਹਜੇ ਰੀਤ ਹੋਸਪਿੱਟਲ, ਤੇ ਆਪਾਂ ਹੁਣ ਚੱਲਾਂਗੇ ਹਸਪਤਾਲ ਦੇ ਅੰਦਰ ਤੇ ਲੈਂਦੇ ਹਾਂ ਪਤਾ ਕਿਵੇਂ ਨੇ ਹੁਣ ਕਿਵੇਂ ਨਾ। ਕੱਲ੍ਹ ਦੇ ਦਾਖਲ ਕਰੇ ਹੋਏ ਨੇ ਤੇ ਥੋੜ੍ਹੀ ਇਨਫੈਕਸ਼ਨ ਵਧੀ ਹੋਈ ਹੈ, ਉਹਦੀ ਦਵਾਈ ਵਗੈਰਾ ਲੈਣ, ਇਨਫੈਕਸ਼ਨ ਵਧੀ ਹੋਈ ਹੈ, ਗਲੂਕੋਜ਼, TLC ਸਾਰਾ ਕੁਛ ਉਹਦਾ ਵਧੇ ਹੋਏ ਨੇ, ਉਹਦੀ ਦਵਾਈ ਲੈਣ ਵਾਸਤੇ ਇੱਥੇ ਦਾਖਲ ਕਰੇ ਹੋਏ ਨੇ। ਤੇ ਆਪਾਂ ਹੁਣ ਪਤਾ ਲੈ ਕੇ ਫਿਰ ਚੱਲਾਂਗੇ ਇੱਥੋਂ ਵਾਪਸ। ਬੱਚਿਆਂ ਨੂੰ ਉਹਨਾਂ ਨਾਨਕੇ ਕੋਈ ਛੱਡਣਾ ਤੇ ਬਾਕੀ ਇੱਥੇ ਰਹਿਣਗੇ। ਹਾਂਜੀ, ਰਾਤ ਪਹੁੰਚ ਗਏ ਸੀ ਆਪਾਂ ਸਹੁਰੇ ਘਰ ਯਾਨੀ ਕਿ, ਤੇ ਰਾਤ ਇੱਥੇ ਕਾਫੀ ਹਨੇਰਾ ਹੋ ਗਿਆ ਸੀ ਜਦੋਂ ਅਸੀਂ ਇੱਥੇ ਪਹੁੰਚੇ ਹਾਂ, ਕਿਉਂ ਹੋਸਪਿੱਟਲ 'ਚ ਵੀ ਸਾਰਾ ਦਿਨ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਹਮੀਰਗੜ੍ਹ, ਯਾਨੀ ਜਿੱਥੇ ਕਿ ਆਪਣੇ ਸਹੁਰੇ ਨੇ। ਤੇ ਇਸ ਟਾਈਮ ਸਵੇਰ ਹੋ ਚੁੱਕੀ ਹੈ ਤੇ ਆਪਾਂ ਘਰ ਦੇ ਤਕਰੀਬਨ ਬਾਹਰ ਆ, ਤੇ ਇਸ ਨੂੰ ਸਵੇਰੇ ਸਵੇਰੇ ਇਸ ਟਾਈਮ ਜੋ ਪਲਾਟ ਕਹਿੰਦੇ ਨੇ, ਬਾਹਰਲਾ ਘਰ ਆ, ਜਿੱਥੇ ਡੰਗਰ ਪਲਾਟ ਦੇ ਵਿੱਚ ਹਾਂ ਸਬਜ਼ੀ ਵਗੈਰਾ ਲਾ ਰੱਖੀ ਹੈ। ਬਾਕੀ ਆ ਸਵੇਰੇ ਸੂਰਜ ਹਜੇ ਚੜ੍ਹਨ ਲੱਗਿਆ ਪਿਆ, ਸਵੇਰ ਦਾ ਵਿਊ ਹੈ ਇਹ। ਤੇ ਆਪਾਂ ਪਲਾਟਾਂ ਦੇ ਵਿੱਚ ਆ ਇਸ ਟਾਈਮ, ਜਿੱਥੇ ਇੱਧਰ ਮੱਝਾਂ ਬੰਨ੍ਹ ਰੱਖੀਆਂ ਨੇ। ਬਾਕੀ ਸਾਹਮਣੇ ਮਕਾਨ ਆ ਗਏ ਆਪਣੇ ਮੇਰੇ ਘਰ ਨੂੰ ਨਾਲ ਲੱਗਦੇ, ਤੇ ਸਬਜ਼ੀ ਵਗੈਰਾ ਲਾਈ ਪਈ ਹੈ, ਇੱਥੇ ਹੀ ਡੰਗਰ ਬੰਨ੍ਹਦੇ ਨੇ। ਤੇ ਘਰ ਥੋੜ੍ਹਾ ਦੂਜੇ ਪਾਸੇ ਸਾਈਡ 'ਤੇ ਰਹਿ ਗਿਆ। ਤੇ ਆਪਾਂ ਹੁਣ ਚੱਲਦੇ ਹਾਂ ਘਰ ਵੱਲ ਤੇ ਬਾਕੀ ਦੇਖਦੇ ਹਾਂ, ਚੱਲ ਕੇ ਬੱਚਿਆਂ ਨੂੰ ਮਿਲਦੇ ਹਾਂ। ਬੱਚੇ ਸਕੂਲ ਜਾਣ ਨੂੰ ਤਿਆਰ ਹੋਣ ਲੱਗੇ ਪਏ ਨੇ ਤੇ ਤੁਹਾਨੂੰ ਜਾ ਕੇ ਬੱਚਿਆਂ ਨੂੰ ਮਿਲਾਉਂਦੇ ਹਾਂ। ਹੈਲੋ, ਚਲੇ?
ਹੂੰ। ਕਿੱਥੇ?
ਕਿੱਥੇ ਜਾਣਾ ਹੁੰਦਾ? ਪਿੰਡ।
ਮੈਂ ਨਹੀਂ ਜਾਂਦਾ।
ਉਹ ਕਦੋਂ ਜਾਣਾ ਤੈਂ?
ਕੀ ਪਤਾ।
ਕਿਉਂ?
ਮੇਰੀ ਮਰਜ਼ੀ।
ਤੇਰੀ ਮਰਜ਼ੀ ਆ ਕਿਤੇ, ਤੇਰੇ ਚਾਂਟਾਂ ਦੀ ਕਮੀ ਹੋ ਰਹੀ ਹੈ।
ਹੈ?
ਤੇਰੇ ਥੱਪੜਾਂ ਦੀ ਕਮੀ ਹੋ ਰਹੀ ਹੈ। ਤੇਰੇ ਫੜ ਕੇ ਮਾਰੇ ਨਾ ਭੱਜਿਆ ਫਿਰੇਂਗਾ ਤੂੰ ਤਾਂ।
ਚੁੱਪ ਹੋ ਜਾ।
ਐ ਚੁੱਪ ਹੋ ਜਾਓ। ਆਪਾਂ ਪੀਨੇ ਆਪਣੀ ਬਲੈਕ ਟੀ। ਬਲੈਕ ਟੀ ਪੀ ਕੇ ਫਿਰ ਚੱਲਾਂਗੇ ਜੀ ਆਪਾਂ ਤਾਂ। ਇਹ ਤਾਂ ਵਿਹਲੇ ਨੇ ਤਾਂ ਜਦੋਂ ਮਰਜ਼ੀ ਆ ਜਾਣਾ, ਆਪਾਂ ਆਪਣੀ ਬਲੈਕ ਟੀ ਪੀ ਲਈਏ ਤੇ ਫਿਰ ਦੇਖਦੇ ਹਾਂ ਕੀ ਬਣਦਾ ਅੱਜ। ਅੱਜ ਮੁੰਡੇ ਵੈਸੇ ਬਿਜੀ ਬਹੁਤ ਹੋ ਰਿਹਾ ਅੱਜ ਦਾ, ਇਹ ਕੰਮ ਕੁੰਮ ਕੋਈ ਕਰਦਾ ਨਹੀਂ। ਤੇ ਆਪਾਂ ਹੁਣ ਚੱਲੇ ਜੀ ਆਪਣੇ ਕੰਮ ਤੇ, ਥੋੜ੍ਹਾ ਜਿਹਾ ਕੰਮ ਨੇ ਆਪਾਂ ਨੂੰ ਕਈ ਉੱਧਰ ਚੱਲਣੇ ਆ। ਤੇ ਬੱਚੇ ਆਪਣੇ ਨਾਲ ਸ਼ਾਮ ਨੂੰ ਜਾਣਗੇ ਵਾਪਸ ਪਿੰਡ, ਕਿਉਂਕਿ ਜਿਹੜੇ ਕੰਮ ਵਾਸਤੇ ਪੰਜ ਆਏ ਸੀ ਹੋਏ ਸੀ ਇੱਥੇ, ਤੇ ਤਕਰੀਬਨ ਪਤਾ ਲੈਣ ਜਾਂ ਦਵਾਈ ਬੂਟੀ ਜੋ ਵੀ ਹੈ, ਸਹੁਰਾ ਸਾਹਿਬ ਦਾ ਪਤਾ ਲੈਣ ਆਏ ਸੀਗੇ। ਤੇ ਹੁਣ ਆਪਾਂ ਸ਼ਾਮ ਤੱਕ ਇਹ ਉਰੀ ਨੇ ਤੇ ਆਪਾਂ ਜਿਹੜੇ ਸ਼ਾਮ ਨੂੰ ਵਾਪਸ ਜਾਣਾ ਪਿੰਡ ਨੂੰ, ਉਦੋਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਫਿਲਹਾਲ ਹੁਣ ਆਪਾਂ ਆਪਣੇ ਕੰਮ ਤੇ ਚੱਲੇ ਹਾਂ, ਕੰਮ ਨੇ ਕਈ ਵੀ, ਤੇ ਉਹ ਕੰਪਲੀਟ ਕਰਨ ਤੋਂ ਬਾਅਦ ਫਿਰ ਲੈ ਕੇ ਚੱਲਾਂਗੇ ਉਹਨਾਂ ਨੂੰ ਸ਼ਾਮ ਨੂੰ ਬੱਚਿਆਂ ਨੂੰ ਨਾਲ। ਆਪਾਂ ਪਹੁੰਚ ਗਏ ਇਸ ਟਾਈਮ ਆਪਣੇ ਕੰਮ ਤੇ ਨਾ। ਆਪਾਂ ਅੱਜ ਕਰਾਉਣੀ ਇੱਕ ਨਵਾਂ ਮੋਟਰਸਾਈਕਲ ਲਿਆ ਸੀ, ਉਹਦੀ ਆਪਣਾ Service ਕਰਾਉਣੀ ਆ। ਮੋਟਰਸਾਈਕਲ ਕਾਫੀ ਓਵਰ ਚੱਲ ਗਿਆ ਤੇ ਆਪਾਂ ਲਿਆਵਾਂਗੇ ਉਹਦੀ Service ਕਰਾ ਕੇ। ਤੇ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਅੱਜ ਕੰਮ ਨੇ ਤੇ ਆਪਾਂ ਜਾ ਰਹੇ ਹਾਂ ਵਾਪਸ। ਤੇ ਸ਼ਾਮ ਨੂੰ ਆ ਕੇ ਇਹਨੂੰ ਮੁੜਦੇ ਹੋਏ ਫਿਰ ਆਪਾਂ ਲੈ ਕੇ ਚੱਲਾਂਗੇ। ਤੇ ਜਿਹੜਾ ਮੇਨ ਆਪਣਾ ਕੰਮ ਅੱਜ ਉਹੀ ਹੈ ਕਿ ਆਪਾਂ ਅੱਜ ਕਰਾਉਣੀ ਹੈ ਜੀ ਮੋਟਰਸਾਈਕਲ ਦੀ Service. ਹਾਂਜੀ ਦੋਸਤੋ, ਇਸ ਟਾਈਮ ਪਹੁੰਚ ਗਏ ਜੀ ਆਪਾਂ ਤਕਰੀਬਨ ਘਰੇ, ਕਿਉਂਕਿ ਦਿਨੇ ਆਪਾਂ ਥੋੜ੍ਹਾ ਜਿਹਾ ਮੋਟਰਸਾਈਕਲ ਦੇ Service ਵਗੈਰਾ ਜਾਂ ਹੋਰ ਥੋੜ੍ਹੇ ਮੋਟੇ ਕੰਮ ਹੋਰ ਸੀਗੇ। ਮੰਮੀ ਨੂੰ ਵੀ ਤਕਰੀਬਨ ਭੂਆ ਜੀ ਕੋਲ ਲੈ ਕੇ ਆਏ ਸੀਗੇ ਤੇ ਸਾਰਾ ਦਿਨ ਲੰਘ ਗਿਆ। ਫਿਰ ਉਸ ਤੋਂ ਬਾਅਦ ਆਪਾਂ ਵਾਪਸ ਚਲੇ ਗਏ ਸੀ ਹਸਪਤਾਲ। ਹਸਪਤਾਲ ਤੋਂ ਆਉਂਦੇ ਹੋਏ ਬਾਕੀ ਹੋ ਗਿਆ ਹਨੇਰਾ, ਕਿਉਂਕਿ ਬੱਚੇ ਲੈ ਕੇ ਆਉਣੇ ਵਾਪਸ। ਤੇ ਹਰਮਨ ਹੋਰੀ, ਹਰਮਨ ਤੇ ਉਹਦੀ ਮੰਮਾ ਰਹਿ ਗਏ ਨਾਨਕੇ ਆਪਦੇ, ਤੇ ਆਪਦੇ ਪੇਕੇ ਨਾਲ ਹਰਮਨ ਉਹਦੇ ਨਾਨਕੇ ਰਹਿ ਗਿਆ ਤੇ ਗੁੜੀਆ ਮੇਰੇ ਨਾਲ ਆਈ ਹੈ। ਤੇ ਇਸ ਟਾਈਮ ਆਪਾਂ ਘਰੇ ਪਹੁੰਚ ਚੁੱਕੇ ਹਾਂ। ਉਹ ਇੱਕ ਦੋ ਦਿਨ ਰਹਿਣਗੇ ਤੇ ਫਿਰ ਆਉਣਗੇ। ਤੇ ਅੱਜ ਦੇ ਬਲੌਗ ਨੂੰ ਤਕਰੀਬਨ ਆਪਾਂ ਕਰਾਂਗੇ ਬੰਦ ਤੇ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਇਤਿਹਾਸ ਲੈ ਕੇ ਕਿਸੇ ਨਵੀਂ ਜਗ੍ਹਾ ਤੋਂ। ਤੇ ਹੋ ਸਕੇ ਆਪਾਂ ਸਫ਼ਰ ਸਟਾਰਟ ਕਰ ਦਈਏ ਜਲਦੀ ਹੀ। ਤੇ ਚਲੋ ਜੀ, ਮਿਲਦੇ ਹਾਂ ਜੀ ਨਵੇਂ ਬਲੌਗ 'ਚ ਛੇਤੀ ਹੀ। ਉਦੋਂ ਤੱਕ ਰੱਖੋ ਆਪਣਾ ਖਿਆਲ ਤੇ ਵੇਟ ਕਰੋ ਸਾਡੇ ਨਵੇਂ ਬਲੌਗ ਦੀ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।